ਨਾਨਕ ਤੂੰ ਸਦਾ ਗਮ ਹੈ ਤੇਰਾ ਅੰਤ ਨ ਪਾਇਆ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਉਪਾਏ ਇਕ ਵੇਖ ਪਰਸਣ ਆਇਆ। ਲੋਭ ਲੋਭ ਲਵ ਲੋਭ ਅਹੰਕਾਰ ਚੁਕਾ ਸਤਿਗੁਰੂ ਭਲਾ ਪਾਇਆ। ਕਹੈ ਨਾਨਕ ਜਿਸਨੂੰ ਆਪ ਤੁਟਾ ਤਿਨ ਅੰਮ੍ਰਿਤ ਗੁਰ ਤੇ ਪਾਇਆ। ਭਗਤਾ ਕੀ ਚਾਲ ਨਿਰਾਲੀ ਚਾਲਾ ਨਿਰਾਲੀ ਭਗਤਾ ਕੇਰੀ ਵਿਖਮ ਮਾਰਗ ਚੱਲਣਾ। ਲਵ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਖੰਡਿ ਤਿਖੀ ਵਾਲੋ ਲਿਖੀ ਏਤ ਮਾਰਗ।
ਲਓ ਸੰਗਤ ਜੀ, ਗੁਰੂ ਜੀ ਤੋਂ ਲੈ ਕੇ ਥਾਪੜਾ, ਘੋੜੇ ਦੇ ਸਮਾਨ ਦਾ ਥਾਪਾ ਲਿਆ ਲੱਦ, ਘੋੜਾ ਆਪਣਾ ਤਿਆਰ ਬਰ ਤਿਆਰ ਤੇ ਵੱਧਦੇ ਹਾਂ ਜੀ ਅਗਲੇ ਸਫ਼ਰ ਵੱਲ। ਮਾਰਗ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ, ਅਗਲੇ ਪੜਾਅ ਵੱਲ। ਤੇ ਪੜਾਅ ਵੱਲ ਅਗਲੇ ਜਾਂਦੇ ਜਾਂਦੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਦੀ ਸਾਂਝ ਪਾਉਂਦੇ ਜਾਵਾਂਗੇ। ਜੁੜੇ ਰਹੋ ਸਫ਼ਰਾਂ ਦੇ ਨਾਲ। ਇਹ ਟਾਈਮ ਆਪਾਂ ਖੜੇ ਆ ਸ਼ਹਿਰ ਲਖਨਊ ਦੇ ਆਪਣੇ ਗੁਲਾਬ ਪਾਰਕ ਦੇ ਕੋਲ, ਗੁਲਾਬ ਪਾਰਕ। ਤੇ ਸਵੇਰ ਦਾ ਟਾਈਮ ਆ ਸਵਾ ਕੁ ਛੇ ਦਾ। ਤੇ ਇੱਧਰ ਬਾਈ ਆਪਣਾ, ਤੇ ਉਹ ਸਾਹਮਣੇ ਕਲੌਕ ਟਾਵਰ, ਘੰਟਾ ਘਰ ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਹੋਇਆ। ਕੂੜੀਆ ਘਾਟ ਵੀ ਇੱਥੇ ਨਜ਼ਦੀਕ ਹੀ ਪੈ ਜਾਂਦਾ, ਜਿਸ ਜਗ੍ਹਾ ਤੇ ਆਪਾਂ ਖੜੇ ਆ ਗੁਲਾਬ ਪਾਰਕ ਦੇ ਲਾਗੇ। ਤੇ ਏਰੀਆ ਥੋੜ੍ਹਾ ਜਿਹਾ ਘੁੰਮਣ ਫਿਰਨ ਵਾਲਾ ਆ। ਬਾਕੀ ਇੱਥੋਂ ਜੱਜਮੈਂਟ ਲਾ ਲਓ, ਕੁਰਸੀਆਂ ਤੋਂ ਆਈਟਾਂ ਉਟਾਂ ਆਈਆਂ ਤੋਂ ਰੌਣਕ ਹੁੰਦੀ ਹੋਣੀ ਹੈ ਸ਼ਾਮ ਦੇ ਟਾਈਮ ਪੂਰੀ। ਗੁਲਾਬ ਪਾਰਕ। ਘੋੜਾ ਤੂਫਾਨ ਮਾਰਦਾ ਲਾਈਟਾਂ ਗ੍ਰੀਨ ਕੋਰੀਡੋਰ ਦੇ ਬਿਲਕੁਲ ਥੱਲੇ ਖੜਾ ਆ। ਆਹ ਬੋਰਡ ਜਿਹਾ ਇਹਦੇ, ਗੇਟ ਜਿਹਾ ਇਹਦੇ। ਤੇ ਇੱਧਰ ਜਵਾਕਾਂ ਦਾ ਮੋਟਰਸਾਈਕਲ ਦਾ ਤੇਲ ਤੂਲ ਮੁੱਕਿਆ ਕਿ ਕੀ ਹੋਇਆ, ਕੋਈ ਨਹੀਂ, ਦੇਖ ਦਿੰਦੇ ਇਹਨਾਂ ਨੂੰ ਵੀ, ਕਰ ਦਿੰਦੇ ਆ ਸਟਾਰਟ। ਤੇ ਇੱਧਰ ਕੂੜੀਆ ਘਾਟ ਆ ਜਾਂਦਾ ਰਾਹ, ਕੂੜੀਆ ਘਾਟ ਲਖਨਊ। ਇਸ ਟਾਈਮ ਆਪਾਂ ਨਵਾਬਾਂ ਦੇ ਸ਼ਹਿਰ ਦੇ ਵਿੱਚ ਆ। ਹਾਂਜੀ, ਉਹ ਆ ਗਿਆ ਬੋਰਡ ਨੈਮਿਸ਼ਾਰਿਆਣਿਆ ਅੱਸੀ, ਸੀਤਾਪੁਰ ਅੱਸੀ, ਸ਼ਾਹਜਹਾਨਪੁਰ ਇੱਕ ਸੌ ਸਤਾਹਠ, ਦਿੱਲੀ ਪੰਜ ਸੌ ਪੰਦਰਾਂ। ਆਪਾਂ ਜਾਣਾ ਸ਼ਾਹਜਹਾਨਪੁਰ ਵੱਲ ਨੂੰ। ਵੈਸੇ ਅੱਜ ਪਹੁੰਚ ਨਹੀਂ ਹੋਣਾ ਹੈਗਾ, ਰਾਸਤੇ 'ਚ ਰੁਕਾਂਗੇ ਗੁਰੂ ਘਰ ਤੇ ਕਰਾਂਗੇ ਦਰਸ਼ਨ ਮੇਲੇ ਤੇ ਸਫ਼ਰ ਤੁਹਾਡੇ ਨਾਲ ਸਾਂਝਾ ਕਰਦੇ ਜਾਣਾ। ਬੇਨਤੀ ਆਵੇ ਬੱਚਿਆਂ ਨੂੰ ਜ਼ਰੂਰ ਜੋੜੋ ਸਫ਼ਰਾਂ ਦੇ ਨਾਲ। ਰੋਡ ਤੋਂ ਘੋੜੇ ਭਜਾਉਂਦੇ ਜਾਂਦੇ ਸੀਗੇ ਸੀਤਾਪੁਰ ਵੱਲ ਨੂੰ ਤੇ ਬਾਈ ਦੀ ਨਿਗਾਹ ਪਈ। ਬਾਈ ਦੀ ਕਹਿੰਦਾ ਗੁਰਦੁਆਰਾ ਨਿਸ਼ਾਨ ਸਾਹਿਬ ਲੱਗਾ ਆ, ਕਹਿੰਦਾ ਬਾਈ ਕਾਰ ਸੇਵਾ ਵਾਲੇ ਆ ਬਾਬਾ ਹਰਬੰਸ ਸਿੰਘ ਦਿੱਲੀ ਵਾਲੇ, ਕਹਿੰਦਾ ਆ ਜਾ, ਕਹਿੰਦਾ ਚਾਹ ਪਾਣੀ ਮਿਲ ਜਾਣਾ ਆ, ਛਕਦੇ ਆ। ਮੈਂ ਕਿਹਾ ਭਾਈ ਪੁੱਛਣ ਵਾਲੀ ਗੱਲ ਆ, ਚਾਹ ਪੀਨੇ ਆ, ਰੁਕ ਜਾ ਤੂੰ ਬਸ। ਅਸੀਂ ਫਿਰ ਪਿੱਛੇ ਨੂੰ ਮੁੜੇ ਆਏ ਆਪਣੇ ਉੱਥੋਂ ਕਾ ਇਹ।
ਇੱਥੋਂ ਆਪਾਂ ਪਿੱਛੇ ਨੂੰ ਮੁੜਿਆ ਆ ਗੱਡੀਆਂ ਕੋਲੋਂ। ਤੇ ਬਸ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਦੇ ਆ, ਤੁਸੀਂ ਕਹਿਣਾ ਖਰੇ ਕੋਲੋਂ ਰਹਿੰਦਾ ਆ, ਜਿਹੜੇ ਬੰਦੇ ਘੁੰਮਦੇ ਫਿਰਦੇ ਉਹਨਾਂ ਨੂੰ ਤਾਂ ਪਤਾ ਆ, ਧਿਆਨ ਪੈ ਜਾਂਦਾ ਉਹਨਾਂ ਦਾ। ਜਿਹੜੇ ਕਾਰ ਸੇਵਾ ਵਾਲੇ ਹੁੰਦੇ ਆ, ਉਹ ਦੇਖ ਲਓ ਸਾਹਮਣੇ ਭਾਵੇਂ ਤੁਸੀਂ ਵੀ, ਇਹ ਗੁਰਦੁਆਰਾ ਸਾਹਿਬ ਬਾਅਦ ਵਿੱਚ ਲਿਖਦੇ ਆ, ਪਹਿਲਾਂ ਇਹ ਡੇਰਾ ਹੀ ਲਿਖਦੇ ਆ। ਆਹ ਦੇਖ, ਡੇਰਾ ਕਾਰ ਸੇਵਾ ਗੁਰਦੁਆਰਾ ਬਖਸ਼ੀ ਕਾ ਤਲਾਬ। ਇਹ ਗੁਰੂ ਘਰ ਲਿਖ ਦਿੰਦੇ ਆ, ਪਰ ਇਹ ਮੰਨਦੇ ਡੇਰਾ ਹੀ ਆ। ਆਪਣੇ ਹਰਬੰਸ ਸਿੰਘ ਬਾਬਾ ਦਿੱਲੀ ਵਾਲੇ, ਬਾਬਾ ਹਰਬੰਸ ਸਿੰਘ ਜੀ ਦਾ ਬਹੁਤ ਦੇਣ ਸੀਗੀ, ਬਹੁਤ ਸੇਵਾ ਸੀਗੀ ਆਪਣੀ। ਉਹ ਤਾਂ ਆਪ ਟੋਕਰੀ ਚੱਕ ਕੇ ਸੇਵਾ ਕਰਦੇ ਹੁੰਦੇ ਸੀਗੇ। ਜਦੋਂ ਸੱਚਖੰਡ ਵੀ ਬਿਰਾਜੇ ਆ ਤਾਂ ਦਿੱਲੀ ਦੇ ਵਿੱਚ ਜਦੋਂ ਉਹਨਾਂ ਦਾ ਸੰਸਕਾਰ ਹੋਇਆ ਤਾਂ ਪੈਰ ਰੱਖਣ ਨੂੰ ਜਗ੍ਹਾ ਹੈ ਨਹੀਂ ਸੀਗੀ ਪੂਰੀ ਦਿੱਲੀ ਦੇ ਵਿੱਚ। ਕਾਫੀ ਸੰਗਤ ਸੀਗੀ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਦਾ ਜਦੋਂ ਸੰਸਕਾਰ ਹੋਇਆ ਸੀ ਦਿੱਲੀ ਸ਼ਹਿਰ ਦੇ ਵਿੱਚ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਚਾਹ ਪਾਣੀ ਦਾ ਲੰਗਰ ਛਕ ਕੇ ਛੱਡੀਆਂ ਲਗਾਮਾਂ ਘੋੜੇ ਤੂਫਾਨ ਦੀਆਂ ਯੂਪੀ ਦੀਆਂ ਸੜਕਾਂ ਤੇ। ਤੇ ਉਹ ਜਾਂਦਾ ਗਗਨਦੀਪ ਬਾਈ ਉੜਿਆ, ਕਹਿੰਦਾ ਮੈਂ ਨਹੀਂ ਰੁਕਣਾ ਹੁਣ ਰੱਬੀ ਢਾਬੇ ਤੋਂ ਪਹਿਲਾਂ, ਮੂਹਰੇ ਆਉਣਾ ਰੱਬੀ ਢਾਬਾ। ਬਾਈ ਦੋ ਦਿਨ ਗੀਤ ਗਾਉਂਦਾ ਆਉਂਦਾ ਰੱਬੀ ਢਾਬੇ ਤੇ, ਕਹਿੰਦਾ ਬਾਈ ਉੱਥੇ ਰੁਕਣਾ ਆਪਾਂ, ਵਧੀਆ ਤਾਮ ਝਾਮ ਆ ਬੰਦੇ ਦਾ ਕਹਿੰਦਾ। ਤੇ ਮੈਂ ਕਿਹਾ ਜ਼ਰੂਰ ਬਾਈ। ਤੇ ਇਸ ਕਰਕੇ ਅੱਜ ਜਿਹੜਾ ਸਵੇਰ ਦਾ ਪ੍ਰਸ਼ਾਦਾ ਪਾਣੀ ਉਹ ਰੱਬੀ ਢਾਬੇ ਤੇ ਛਕਣਾ ਆਪਾਂ। ਤੇ ਰੱਬੀ ਢਾਬਾ ਆਪਾਂ ਰਹਿ ਗਿਆ ਹੁਣ ਆ ਵੱਧੋ ਵੱਧ ਸੱਤ ਅੱਠ ਕਿਲੋਮੀਟਰ ਦਾ ਗੇੜ। ਆਹ ਸਥਾਨ ਤੇ ਜਗ੍ਹਾ ਤੇ ਕਹਿੰਦੇ ਹੁੰਦਾ ਸੀ ਪੰਜਾਬੀ ਰੱਬੀ ਢਾਬਾ, ਬਾਈ ਕਹਿੰਦਾ ਢਾਬਾ ਬੰਦ ਹੋ ਗਿਆ ਆ ਇਹ। ਤੇ ਆਹ ਬੋਰਡ ਆ, ਬੋਰਡ ਵੀ ਪੁੱਠਾ ਹੋਇਆ ਆ, ਬੰਦੇ ਹੀ ਹੋ ਗਿਆ ਹੋਣਾ ਫੇਰ, ਨਹੀਂ ਤਾਂ ਅਗਲਾ ਬੋਰਡ ਨਾਲ ਸਿੱਧਾ ਕਰਦਾ ਗਗਨਦੀਪ ਬਾਈ ਪੰਜਾਬੀ ਰੱਬੀ ਢਾਬਾ। ਆ ਜਾ ਹੁਣ ਹੋਰ ਕਿਤੇ ਦੇਖਦੇ ਆ, ਛਕਦੇ ਆ ਪਰੌਂਠਾ ਪਰੌਂਠਾ ਫੇ। ਹਾਂਜੀ ਜੀ, ਬਾਈ ਵੀ ਪਤਾ ਕਰਦਾ ਫਿਰਦਾ ਵੈਸੇ ਆਪਣੇ ਟਰੱਕ ਡਰਾਈਵਰਾਂ ਕੋਲੋਂ। ਬਾਈ ਉਹ ਦੂਜੇ ਹੱਥ ਗਿਆ ਆ, ਉਹ ਤੁਹਾਨੂੰ ਸੰਤਰੀ ਜਿਹੀ ਜੈਕਟ ਜਿਹੀ ਦੀਦੀ ਹੋਣੀ ਬਾਈ ਦੀ। ਤੇ ਵੈਸੇ ਆਪਾਂ ਵੀ ਪਤਾ ਕੀਤਾ ਇੱਥੋਂ, ਕਹਿੰਦੇ ਵੀ ਢਾਬਾ ਇਹ ਹੀ ਆ ਆਪਣੇ ਪੰਜਾਬੀ ਰੱਬੀ ਢਾਬਾ। ਵੀ ਇੰਨਾ ਕਿ ਉਹ ਜਿੱਥੇ ਪਿੱਛੇ ਤੁਹਾਨੂੰ ਗੱਡੀ ਦੀਦੀ ਪਹਿਲਾਂ ਇੱਧਰ ਹੁੰਦਾ ਸੀਗਾ, ਇੱਧਰ ਕੰਮ ਚੱਲਦਾ ਆ ਉਹਦੇ। ਤੇ ਉਹ ਕਹਿੰਦੇ ਆ ਵੀ ਤਾਂ ਕਰਕੇ ਇੱਧਰ ਮਾੜਾ ਜਿਹਾ ਕੰਮ ਚਲਾਊ ਜਿਹਾ ਕੀਤਾ ਆ, ਕੰਮ ਲੈ ਆਂਦਾ ਆ। ਤੇ ਕਹਿੰਦੇ ਵੀ ਢਾਬਾ ਪੰਜਾਬੀ ਰੱਬੀ ਢਾਬਾ ਹੀ ਆ। ਤੇ ਮੈਂ ਆਪਾਂ ਪੁੱਛਿਆ ਵੀ ਬੰਦਾ ਜਿਹੜਾ ਸਰਦਾਰ ਹੁੰਦਾ, ਕਹਿੰਦੇ ਵੀ ਉਹ ਸੁੱਤਾ ਪਿਆ ਆ ਅੰਦਰ। ਢਾਬਾ ਇਹ ਹੀ ਆ, ਇਹ ਕਨਫਰਮ ਹੋ ਗਿਆ ਆ, ਚੱਲਦਾ ਆ ਕੰਮ, ਕੋਈ ਨਹੀਂ ਬੋਰਡ ਵੀ ਸਿੱਧਾ ਕਰ ਲੈਣਗੇ ਹੁਣ। ਤੇ ਛਕਦੇ ਆ ਫਿਰ ਪਰੌਂਠਾ। ਹੁਣ ਪਰੌਂਠਾ ਦੇਖ ਲਓ ਕਿੱਡਾ ਪਰਾਤ ਜਿੱਡਾ।
ਹੂੰ ਅੰਨੇ ਦੀ ਹਿੱਕ ਵਰਗਾ ਨਿੱਗਰ।
ਬਿਲਕੁਲ।
ਭਾਈ ਝੰਬੀ ਜਾਂਦਾ
ਜੰਬਣੇ ਹੀ ਆ ਹੁਣ, ਭੁੱਖ ਲੱਗੀ ਆ।
ਤੇ ਚਾਹ ਗਈ ਆ। ਆ ਚਾਹ ਨਾ ਛਕਦੇ ਆ, ਦਾਲ ਦਿੰਦੇ ਆ ਇੱਧਰ ਪਰੌਂਠੇ ਨਾਲ, ਪਰ ਦਾਲ ਨਾ ਖਾ ਨਹੀਂ ਹੁੰਦਾ।
ਮੈਂ ਤਾਂ ਜੇ ਆਪਾਂ ਗੁਰਦੁਆਰਾ ਸਾਹਿਬ ਪੁੱਛ ਲੈਂਦੇ ਇੱਥੇ ਪ੍ਰਸ਼ਾਦਾ ਤਾਂ ਉਹਨਾਂ ਨੇ ਵੀ ਛਕਾ ਦੇਣਾ ਤਾਂ ਮਾਤਾ
ਹੂੰ ਨਹੀਂ, ਉਹ ਵੀ ਪਰੌਂਠੇ ਬਣਾਉਂਦੇ ਸੀ, ਪਰ ਉਦੋਂ ਪਹਿਲਾਂ ਕਹਿਣ ਲੱਗਾ ਵੀ ਮੈਂ ਜਾ ਕੇ ਹੀ ਗਿਆ, ਮੈਂ ਜਾ ਕੇ ਗਿਆ, ਮਾਤਾ ਬਣਾਉਂਦੀ ਸੀ।
ਕਹਿ ਦੀ ਦਾ ਹੁੰਦਾ ਯਾਰ।
ਮੈਂ ਕਿਹਾ ਉਹਨੇ ਕਹਿਣਾ ਤਾਂ ਹੁਣ ਜ਼ਿਆਦਾ ਹੀ ਤਾਂ ਨੂੰ ਆਉਣ ਲੱਗ ਪਿਆ। ਆ ਦੇਖੋ ਤਾਂ ਵੇ ਸ਼ੇਰ ਜਵਾਕ ਦੌੜੇ ਫਿਰਦੇ ਸਾਈਕਲੀਆਂ ਤੇ। ਚਲੋ ਜਾ ਕਹਿਦਾ ਹੁਣ ਬੇਕਰੀ ਹਾਲੇ ਸੰਗ ਗਏ ਜਾ ਕੇ। ਹਾਂ, ਹੁਣ ਨਿਕਲੀ ਬਾਜ ਕੈਮਰੇ ਤੋਂ ਜਗਦੇ ਆ। ਅੱਜ ਛੁੱਟੀ ਆ, ਨਿਆਣਿਆਂ ਨੂੰ ਆਨੰਦ ਮਾਣਦੇ ਫਿਰਦੇ। ਆਪਾਂ ਵੀ ਪਰੌਂਠੇ ਪਰੌਂਠੇ ਖਾ ਕੇ ਚੱਲੇ ਆ ਤੇ ਇਸ ਟਾਈਮ ਆਪਾਂ ਸੀਤਾਪੁਰ ਜ਼ਿਲ੍ਹੇ ਦੇ ਵਿੱਚ ਆ। ਜੇ ਸੀਤਾਪੁਰ ਡਿਸਟ੍ਰਿਕਟ ਹੈ ਨਾ, ਸੀਤਾਪੁਰ। ਉਹ ਉਧਰ ਆਪਾਂ ਕਰਤੇ ਆਪਣੇ ਘੋੜੇ ਖੜੇ ਤੇ ਉਹ ਖੜਾ ਬਾਈ ਇੱਕ ਦਾ ਘੋੜਾ, ਤੇ ਬਾਈ ਨੇ ਘੋੜੇ ਚੋਂ ਨਿਕਲ ਕੇ ਆਪਾਂ ਨੂੰ ਦਿੱਤਾ ਹੱਥ ਤੇ ਕਹਿੰਦਾ ਰੁਕੋ ਬਾਈ, ਚਾਹ ਪੀਤੇ ਤੋਂ ਬਿਨਾਂ ਨਹੀਂ ਜਾਣ ਦੇਣਾ ਹੈਗਾ। ਤੇ ਬਾਈ ਵੱਲੋਂ ਚਾਹ ਦਾ ਕੱਪ ਸਾਂਝਾ ਬਾਈ ਦੇ ਨਾਲ। ਬਾਈ ਸਤਿ ਸ੍ਰੀ ਅਕਾਲ ਪਹਿਲਾਂ ਤਾਂ। ਬਾਈ ਕੀ ਨਾਂ ਆਪਣਾ?
ਮੇਰਾ ਨਾਮ ਦਿਲਰਾਜ ਸਿੰਘ।
ਠੀਕ ਹੈ ਬਾਈ, ਇਹ ਇੱਧਰ ਗੱਡੀ ਚਲਾਉਂਦੇ ਆ ਨਾ ਫਿਰ?
ਹਾਂਜੀ ਹਾਂਜੀ ਭਾਜੀ।
ਕਿੰਨਾ ਟਾਈਮ ਹੋ ਗਿਆ?
ਇੱਧਰੋਂ ਚੱਲੇ ਆ, ਤਿੰਨ ਚਾਰ ਮਹੀਨੇ ਹੋਏ ਆ। ਉੱਦਾਂ ਰਹਿਣ ਵਾਲੇ ਅਸੀਂ ਯੂਪੀ ਦੇ ਹੀ ਆ, ਸ਼ਾਹਜਹਾਨਪੁਰ ਜ਼ਿਲ੍ਹਾ।
ਅੱਛਾ, ਤਿੰਨ। ਯੂਪੀ ਦੇ ਸ਼ਾਹਜਹਾਨਪੁਰ ਜ਼ਿਲ੍ਹੇ ਤੋਂ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਠੀਕ। ਤੇ ਬਾਈ ਮਿਲਿਆ ਸੀ ਤੇ ਬਾਈ ਨੇ ਚਾਹ ਦਾ ਕੱਪ ਕੀਤਾ ਸਾਂਝਾ, ਕਹਿੰਦਾ ਪੀਓ ਤੇ ਪੀਤੇ ਬਿਨਾਂ ਨਹੀਂ ਦੇਣੇ ਜਾਣ। ਬਾਈ ਚਾਹ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਬਾਈ।
ਜੀ। ਇਹ ਸਭ ਨੇੜੇ ਨੇੜੇ ਹੀ ਆ।
ਇਹ ਆਪਣੇ ਯੂਪੀ ਸੂਬੇ ਦੇ ਵਿੱਚ ਵੱਸਦੇ ਪੰਜਾਬੀ ਭਰਾ,
ਠੀਕ ਆ ਬਾਈ। ਪੁਰਾਣੀ ਯੂਪੀ ਕਹਿੰਦੇ ਆ ਜਿਹਨੂੰ।
ਹਾਂ ਪੁਰਾਣੀ ਯੂਪੀ ਕਹਿੰਦੇ ਇਸ ਏਰੀਏ ਨੂੰ, ਸ਼ਾਹਜਹਾਨਪੁਰ, ਲਖੀਮਪੁਰ, ਸੀਤਾਪੁਰ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਤੇ ਨਹੀਂ ਤੂਫਾਨ, ਤੂਫਾਨ ਇਸ ਟਾਈਮ ਭੰਗੜੇ ਪਾਉਂਦਾ ਫਿਰਦਾ ਆ ਯੂਪੀ ਦੀਆਂ ਸੜਕਾਂ ਤੇ। ਸ਼ਹਿਰ ਹੈ ਇਹ ਸਿਧੌਲੀ, ਜ਼ਿਲ੍ਹਾ ਇਹਦਾ ਸੀਤਾਪੁਰ। ਸਿਧੌਲੀ ਸ਼ਹਿਰ, ਸੀਤਾਪੁਰ ਜ਼ਿਲ੍ਹਾ, ਸੂਬਾ ਯੂਪੀ, ਉੱਤਰ ਪ੍ਰਦੇਸ਼। ਲਓ ਜੀ, ਰੋਗਾ ਰੰਗਲਾ ਪੰਜਾਬੀ ਢਾਬਾ, ਜ਼ਿਲ੍ਹਾ ਸੀਤਾਪੁਰ ਦੇ ਵਿੱਚ। ਲਾਈਨ ਜਿਹੜੀ ਹੈ ਇਹ ਸ਼ਾਹਜਹਾਨਪੁਰ ਸੀਤਾਪੁਰ ਤੋਂ ਲਖਨਊ ਨੂੰ ਜਾਂਦੀ। ਆਦਤਾਂ ਤੋਂ ਮਜਬੂਰ ਬਰੇਲੀ ਵਾਲੀ ਲਾਈਨ ਚਾਰਜਡ ਸਟਿੰਗ ਨਹੀਂ ਮਿਲੀ ਤੇ ਚਾਰਜ ਨਾ ਹੁੰਦੇ ਆ।
ਬਰੇਲੀ ਵਾਲੀ ਲਾਈਨ।
ਬਾਈ ਕਹਿੰਦਾ ਵੀ ਸਰੀਰ ਮੇਰਾ ਡਿਊ ਭਾਲਦਾ, ਡਿਊ ਮਿਲਿਆ ਨਹੀਂ ਤੇ ਬਾਈ ਨੇ ਫੈਂਟਾ ਚਾੜ ਲਿਆ, ਫੈਂਟਾ। ਅੱਜ ਦੀ ਵੀਡੀਓ ਬਸ ਇਦਾਂ ਆਹ ਹੀ ਕਮਲ ਕੁੱਟਾ ਹੀ ਹੋਣਾ ਆ। ਆਨੰਦ ਮਾਣਿਓ ਅੱਜ ਦੇ ਸਫ਼ਰ ਵਿੱਚ। ਆਪਣੇ ਇਤਿਹਾਸਕ ਗੁਰੂ ਘਰ ਮਾਰਗ ਵਾਲਾ, ਗੁਰੂ ਗੋਬਿੰਦ ਸਿੰਘ ਜੀ ਮਾਰਗ ਵਾਲਾ ਇਤਿਹਾਸਕ ਗੁਰੂ ਘਰ ਨਹੀਂ ਆਉਣਾ ਹੈਗਾ, ਕੱਲ੍ਹ ਨੂੰ ਆਉਣਾ ਨਾ ਭਾਜੀ।
ਕੱਲ ਨੂੰ ਆਉਣਾ, ਕੱਲ ਨੂੰ ਇਹ ਆਉਣਾ ਖਬਰ ਆਪਾਂ ਨੂੰ।
ਤੇ ਅੱਜ ਆਪਾਂ ਰਾਹ ਦੇ ਵਿੱਚ ਉਦੋਂ ਗੁਰੂ ਘਰ ਰੁਕਾਂਗੇ, ਬਾਕੀ ਦੇਖਦੇ ਹਾਂ ਜ਼ੋਰ ਮਾਰਿਆ ਤਾਂ ਪਹੁੰਚਾਂਗੇ ਵੀ।
ਹਾਂ ਤਾਂ ਜੇ ਜ਼ੋਰ ਮਾਰੂਗੇ ਪਹੁੰਚਾ ਵੀ ਦੇਂਗੇ।
ਬਾਕੀ ਜਿੱਥੇ ਮਾਲਕ ਰੱਖੇ ਉੱਥੇ ਰਹਿਣਾ ਪੈਂਦਾ।
ਆਪਾਂ ਇਸ ਟਾਈਮ ਖੜੇ ਆ ਸ਼ਹਿਰ ਸੀਤਾਪੁਰ, ਪੰਜਾਬੀਆਂ ਦਾ ਗੜ੍ਹ ਆ ਤੇ ਮਿਨੀ ਪੰਜਾਬ ਕਹਿੰਦੇ ਆ ਇਸ ਰੂਟ ਨੂੰ। ਆਪਣੇ ਸਹਾਰਨਪੁਰ, ਰਾਮਪੁਰ, ਬਰੇਲੀ, ਸ਼ਾਹਜਹਾਨਪੁਰ, ਸੀਤਾਪੁਰ ਆ ਜਾਂਦਾ ਸ਼ਹਿਰ ਦੇ ਵਿੱਚ ਨੂੰ ਰਾਹ, ਲਖੀਮਪੁਰ। ਤੇ ਆ ਆ ਗੁਪਤ ਦਵਾਰ ਇਹਨਾਂ ਬੰਦਿਆਂ ਦਾ, ਇਹਨਾਂ ਦਾ ਇਹ ਗੁਪਤ ਦਵਾਰ ਹੈ ਇਹਨਾਂ ਦਾ, ਬਾਕੀ ਆਪ ਹੀ ਸਮਝ ਲਿਓ। ਸੀਤਾਪੁਰ ਸ਼ਹਿਰ ਵਿੱਚ ਨੂੰ ਚੱਲ ਜਾਂਦਾ ਰਾਹ ਇਹ ਰੋਡ, ਤੇ ਆਪਾਂ ਇਧਰੋਂ ਬਾਹਰ-ਬਾਹਰ ਦੀ ਹੋ ਜਾਣਾ ਆ ਬਾਈਪਾਸ ਆਪਣੇ ਸ਼ਾਹਜਹਾਨਪੁਰ ਵੱਲ ਨੂੰ। ਸੀਤਾਪੁਰ ਬਾਈਪਾਸ ਲੰਘ ਕੇ ਆਪਾਂ ਤੇ ਖਿੱਚਦੀਆਂ ਲਗਾਮਾਂ ਘੋੜੇ ਦੀਆਂ। ਪੰਜਾਬੀ ਢਾਬਾ ਆ ਆਪਣੇ ਇਹ ਰਾਏਕੋਟ ਵਾਲਿਆਂ ਦਾ। ਇੱਧਰ ਆਪਣੇ ਘੋੜੇ ਤੇ ਇੱਧਰ ਪੰਜਾਬੀ ਫੈਮਿਲੀ ਢਾਬਾ। ਤੇ ਬਾਈ ਕਹਿੰਦਾ ਕੁਛ ਛਕ ਲੈਨੇ ਆ, ਮੈਂ ਕਿਹਾ ਬਾਈ ਪੁੱਛਣ ਵਾਲੀ ਗੱਲ ਆ ਕੋਈ, ਤੇ ਕੋ ਦੇਖਦੇ ਕੀ ਖਾਣਾ ਆ।
ਚਾਹ ਪੀਏ ਬਾਈ ਘੁੱਟ।
ਚਾਹ ਪੀਣੀ ਬਾਈ?
ਹਾਂ, ਖਾਣਾ ਪੀਣਾ ਦਾ ਕਿਆ, ਬਾਕੀ ਦੇਖ ਲੈ।
ਹਾਂ, ਰੋਟੀ ਪਾਉਂਦਾ ਜੇ ਮਲਾਈ ਮਾਰ ਕੇ ਖੋਈ ਦਾ।
ਆ ਦੇਖ ਲੈ।
ਬਾਈ ਰੋਟੀ ਮਿਲ ਜਾਊ ਮਲਾਈ ਲਾ ਕੇ? ਨਹੀਂ ਹੋਊਗੀ ਮਲਾਈ? ਹੈਂ, ਪਰੌਂਠਾ ਨਹੀਂ ਯਾਰ, ਰੋਟੀ ਮਲਾਈ ਲਾ ਕੇ ਖਾਣੀ ਸੀ। ਮੱਖਣ ਲਾ ਕੇ, ਚੱਲ ਮੱਖਣ ਲਾ ਕੇ ਦੇ ਦਿਓ, ਤੇ ਲੂਣ ਤੇ ਲਾਲ ਮਿਰਚ, ਨਮਕ ਔਰ ਲਾਲ ਮਿਰਚ ਡਾਲ ਦੇਣਾ। ਹਾਂ, ਸੂਰਜ ਦੇ ਮਾਰਦਾ ਲਾਈਟਾਂ ਚੱਲੇ ਆਪਾਂ ਪਾਇਓ ਆ ਜੀ ਰਾਏਕੋਟ ਵਾਲਿਆਂ ਦੇ ਪੰਜਾਬੀ ਢਾਬੇ ਤੋਂ, ਤੇ ਮੈਂ ਕਿਹਾ ਤੁਹਾਨੂੰ ਮਾੜੀ ਖੇਤੀਬਾੜੀ ਦਿਖਾ ਦਈਏ। ਇਸ ਲਾਈਨ ਤੇ ਆਪਣੇ ਸਹਾਰਨਪੁਰ, ਜਮਨਾ ਨਗਰ ਤੱਕ, ਬਰੇਲੀ ਬਰੂਲੀ ਵਾਲਾ ਏਰੀਆ, ਰਾਮਪੁਰ, ਸ਼ਾਹਜਹਾਨਪੁਰ, ਜਿਹੜਾ ਇਹ ਰੂਟ ਹੈ ਆਪਣਾ, ਇੱਧਰ ਖੇਤੀਬਾੜੀ ਆਪਣੇ ਕਣਕ ਤਾਂ ਬੀਜੀ ਬੀਜੀ ਆ, ਕਮਾਦੀ ਦੀ ਬਹੁਤ ਹੈ ਇੱਧਰ, ਕਿਉਂਕਿ ਇਸ ਏਰੀਏ ਦੇ ਵਿੱਚ ਮਿੱਲ ਵਗੈਰਾ ਵੀ ਹੈਗੀ ਆ। ਤੇ ਅੰਬ ਦੇ ਬੂਟੇ ਦੇਖੋ ਤਾਂ, ਕਮਾਦੀ ਦੀ ਖੇਤੀ ਇੱਧਰ ਵਾਹਵਾ ਵੱਡੇ ਪੱਧਰ ਤੇ ਆ। ਇੱਧਰਲੇ ਰੂਟ ਤੇ ਵੀ ਆਉਂਦੇ ਸਾਰੀ ਕਮਾਦੀ ਦੀ ਖੇਤੀ ਆ, ਕਮਾਦ ਬਹੁਤ ਬੀਜਿਆ ਹੋਇਆ ਆ। ਆ ਆ ਪਰ ਇੱਧਰ ਵੀ ਆ। ਮੈਂ ਕਿਹਾ ਇੰਨਾ ਕੁ ਤੁਹਾਨੂੰ ਦਿਖਾਲ ਦਿੰਨੇ ਆ। ਚਲੋ ਫੇ ਭਜਾਉਂਦੇ ਆ ਘੋੜਾ ਹੁਣ। ਗੰਨਾ ਖਿੱਚ ਲਾ ਭਾਜੀ, ਵਿੱਚ ਟਰਾਲੀ ਦਾ ਨਿਆਣਾ ਹੁੰਦਾ ਵੀ ਖਿੱਚਦਾ ਹੀ ਹੋਣਾ। ਕੀ ਹੋਇਆ, ਸਵਾਦ ਨਹੀਂ ਸੀਗਾ? ਅੱਛਾ, ਹੈਂ,
ਇੱਟ ਵਰਗਾ ਕੈੜਾ, ਉਹ ਕੈੜਾ ਪਿਆ ਇੱਟ ਵਰਗਾ ਸਾਲਾ।
ਚੱਲ ਨਹੀਂ ਹੁੰਦਾ, ਬੁੜੇ ਹੋ ਗਏ ਆਪਾਂ ਬਾਈ, ਦੰਦ ਆਪਣੇ ਕੰਮ ਨਹੀਂ ਕਰਦੇ,
ਇਹਦਾ ਦੰਦ ਕਰਦਾ ਡੇਢ ਲੱਖ ਖਾਊਗਾ ਗੰਨਾ।
ਦੰਦ ਨਹੀਂ ਕੰਮ ਕਰਦੇ ਆਪਣੇ। ਕਿਹੜਾ ਹੈ ਇੱਧਰ ਵੀ ਆਏ ਟਰਾਲੀ ਲੱਦ ਹੋ ਰਹੀ।
ਜੇ ਆਪਾਂ ਗੱਲ ਕਰੀਏ ਇਹਨੂੰ ਗੰਨਾ ਮਿੱਲ ਕਿਹੜੀ ਪੈਂਦੀ ਹੈ, ਜਿਹੜਾ ਸੀਤਾਪੁਰ ਦਾ ਏਰੀਆ ਦਾ, ਇਹਨੂੰ ਗੰਨਾ ਮਿੱਲ ਪੈਂਦੀ ਹੈ ਜਵਾਹਰਪੁਰ। ਤੇ ਲਖਨਊ ਦੀ ਸਾਈਡ ਜਿਹੜੀ ਉੱਧਰ ਗੰਨੇ ਦੀ ਖੇਤੀ ਹੈ ਨਹੀਂ ਗੀ, ਕਿਉਂਕਿ ਉਹਨਾਂ ਨੂੰ ਕੋਈ ਮਿੱਲ ਨਹੀਂ ਪੈਂਦੀ ਹੈਗੀ ਲਾਗੇ। ਤੇ ਬਾਰਾਬੰਕੀ ਵਾਲੀ ਸਾਈਡ ਵੀ ਗੰਨੇ ਦੀ ਖੇਤੀ ਹੈਗੀ ਆ ਯੂਪੀ ਏਰੀਏ ਦੇ ਵਿੱਚ। ਲਖੀਮਪੁਰ ਖੀਰੀ ਵੱਲ ਬਹੁਤ ਗੰਨਾ ਆ, ਆਪਣੇ ਨਾਨਕ ਮਤੇ ਵੱਲ ਨੂੰ ਜਦੋਂ ਜਾਂਦੇ ਉੱਧਰ ਨੂੰ ਗੰਨੇ ਦੀ ਖੇਤੀ ਬਹੁਤ ਆ। ਜਵਾਹਰਪੁਰ ਪੈਂਦੀ ਆ ਇਹਨੂੰ ਮਿੱਲ, ਇਸ ਏਰੀਏ ਨੂੰ ਜਿਹੜਾ ਸੀਤਾਪੁਰ ਦਾ ਏਰੀਆ ਆ। ਬਾਈ ਦੀ ਉਮਰ ਆਪਣੇ ਨਾਲ ਥੋੜੀ ਘੱਟ ਆ, ਬਾਈ ਇਹ ਮੰਨਦਾ ਨਹੀਂ ਹੈਗਾ ਪਰ ਬੁੜਾ ਹੋ ਗਏ ਆ। ਬਾਈ ਦੇ ਦੰਦ ਕੰਮ ਕਰਨ ਹਟ ਗਿਆ, ਗੰਨਾ ਚੂਪ ਨਹੀਂ ਹੁੰਦਾ। ਬਾਈ ਕਹਿੰਦਾ ਗੁੜ ਖਾਂਦੇ ਆ, ਕਲਾੜੀ ਆ ਗਈ ਆ।
ਕੀ ਇਹ ਪਤਾ ਨਹੀਂ ਸਾਲਾ ਕਿਹੜਾ ਕੰਡਮ ਦਾ।
ਕਲਾੜੀ ਆ ਗਈ ਆ, ਵੇਲਣਾ ਹੈਗਾ ਆ ਇੱਥੇ। ਪਿੰਡ ਆ ਇਹ ਬੁੜਕੁੜਾ, ਬੁੜਕੁੜਾ, ਤੇ ਜ਼ਿਲ੍ਹਾ ਆ ਇਹਦਾ ਸੀਤਾਪੁਰ। ਉਹ ਬਾਈ ਤੋਂ ਜਦੋਂ ਮੈਂ ਪੁੱਛਦਾ ਇਹ ਪਿੰਡ ਕਿਹੜਾ, ਪਿੰਡ ਦੇ ਮੂੰਹ ਚੋਂ ਘੱਟ ਸਾਲਾ ਫੁਆਰਾ ਜਿਹਾ ਜ਼ਿਆਦਾ ਚੱਲਦਾ ਸੀਗਾ, ਮੈਂ ਕਿਹਾ ਪਰੇ ਹੀ ਰਵਾ। ਇਹ ਆ ਜੀ ਕਲਾੜੀ ਬੁੜਕੁੜਾ ਪਿੰਡ ਦੀ। ਤੇ ਇੱਧਰ ਲੇਬਰ ਪੁੱਛਦੇ ਇਹਨਾਂ ਨੂੰ ਜੇ ਗੁੜ ਦੇ ਦੇਣਗੇ ਤਾਂ ਖਾਣ ਨੂੰ, ਜਾਂ ਰੋਹ ਰੂਹ ਪੀਂਦੇ ਆ ਥੋੜੀ ਬਹੁਤੀ। ਗੁੜ ਪੁੱਛਿਆ ਸੀਗਾ ਆਪਾਂ ਕਿ ਖਾਣ ਨੂੰ ਮਿਲ ਜਾਵੇ ਕਿਲੋ ਕੁ ਲੈ ਲੈਂਦੇ ਆ, ਤੇ ਬਾਈ ਕਹਿੰਦੇ ਵੀ ਘੰਟਾ ਕੁ ਲੱਗ ਜਾਣਾ ਆ, ਇਸ ਕਰਕੇ ਕੰਮ ਰੁਕ ਨਹੀਂ ਆਉਣਾ।
कहाँ जा रहे हो?
ਹਮ ਆਜ ਸ਼ਾਹਜਹਾਨਪੁਰ ਪਹੁੰਚेंगे
नहीं, वैसे कहाँ जा रहे हैं?
पंजाब की तरफ।
पंजाब करनाल कब पहुँच जाएंगे?
हैं?
करनाल करनाल कब पहुँच जाएंगे?
करनाल नहीं जाएंगे हम, करनाल वाली साइड नहीं जाएंगे हम।
ਨਾਲ ਨਹੀਂ ਜਾਣਾ ਅਸੀਂ, ਸਹਾਰਨਪੁਰ ਸੇ ਉਧਰ ਨਿਕਲ।
ਲਓ ਜੀ, ਗਗਨ ਦੀ ਬਾਈ ਆਪਾਂ ਨੂੰ ਲੈ ਕੇ ਪਹੁੰਚਿਆ ਆ ਆਪਣੇ ਖਾਲਸਾ ਸਰੂਪ ਮਾਤਾ ਜੀ ਆ ਤੇ ਬਜ਼ੁਰਗ ਆ, ਤੇ ਇੱਥੇ ਇਹਨਾਂ ਦਾ ਡੇਰਾ ਆ। ਤੇ ਬਾਈ ਪਿਛਲੇ ਸਾਲ ਵੀ ਰੁਕਿਆ ਸੀਗਾ, ਤੇ ਬਾਈ ਕਹਿੰਦਾ ਉੱਥੇ ਹੀ ਆਪਾਂ ਜਾ ਕੇ ਚਾਹ ਛਕਣੀ ਆ ਜ਼ਰੂਰ, ਦਸ ਮਿੰਟ ਬਹਿ ਕੇ ਜਾਣਾ ਆ ਬਜ਼ੁਰਗਾਂ ਦੇ ਕੋਲ। ਤੇ ਉਹ ਉਧਰ ਆਪਣੇ ਉਹਦੇ ਖਾਲਸਾ ਜੀ ਆ ਦੇ ਬਾਪੂ ਦੀ ਸ਼ਕਲ ਥੋੜੀ ਜੋਗਰਾਜ ਵਰਗੀ ਲੱਗਦੀ, ਲੱਗਦਾ ਕਿ ਨਹੀਂ? ਤੇ ਜੋਗਰਾਜ ਤੁਰਿਆ ਆਉਂਦਾ ਹੁੰਦਾ, ਫਿਲਮੀ ਕਲਾਕਾਰ ਐਕਟਰ ਆ ਜਿਹੜਾ, ਪਰ ਉਹਦੇ ਇਹਨਾਂ ਦੇ ਚਰਨਾਂ ਵਰਗਾ ਵੀ ਨਹੀਂ ਹੈਗਾ। ਤੇ ਇਹ ਗੁਰੂ ਗੋਬਿੰਦ ਸਿੰਘ ਜੀ ਮਾਰਗ ਜਿਹੜਾ ਆਪਣਾ ਸਫ਼ਰ ਚੱਲ ਰਿਹਾ, ਇਹਦੇ ਵਿੱਚ ਆਪਾਂ ਨੂੰ ਗਾਈਡ ਜਗਤਾਰ ਬਾਈ ਕਰ ਰਹੇ ਆ। ਪੂਰੇ ਭਾਰਤ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਜੇ ਸਾਈਕਲ ਤੇ ਕਿਸੇ ਨੇ ਗੁਰੂ ਗੋਬਿੰਦ ਸਿੰਘ ਜੀ ਮਾਰਗ ਕੀਤਾ ਆ ਪ੍ਰੋਪਰ, ਤਾਂ ਉਹ ਜਗਤਾਰ ਬਾਈ ਨੌ ਰੰਗ ਪਿੰਡ ਤੋਂ ਆ, ਹਰਿਆਣੇ ਤੇ ਪੰਜਾਬ ਦੇ ਬਾਰਡਰ ਤੇ ਪਿੰਡ ਪੈਂਦਾ ਆ ਬਾਈ ਦਾ। ਤੇ ਬਹੁਤ ਖੁਸ਼ੀ ਹੋਈ ਬਾਈ, ਤੁਸੀਂ ਢਾਬਾ ਵੀ ਪਾ ਲਿਆ, ਦੱਸਿਆ ਹੀ ਨੀਗਾ। ਗੁਰੂ ਗੋਬਿੰਦ ਸਿੰਘ ਜੀ ਮਾਰਗ ਤੇ ਹੀ ਪਾਇਆ ਢਾਬਾ ਲੈ ਜਗਤਾਰ ਬਾਈ ਨੇ। ਹੈਂ ਜਗਤਾਰ ਬਾਈ ਮੁਬਾਰਕਾਂ, ਬਹੁਤ ਬਹੁਤ ਖੁਸ਼ੀ ਹੋਈ। ਚਲੋ ਕੰਮ ਵੀ ਖੋਲ ਲਿਆ ਤੁਸੀਂ ਖੇਤੀਬਾੜੀ ਦੇ ਨਾਲ ਨਾਲ, ਹੁਣ ਢਾਬਾ ਵੀ ਚੱਲੂਗਾ ਜਗਤਾਰ ਬਾਬਾ ਜੀ ਦਾ।
ਲਓ ਜੀ, ਬਜ਼ੁਰਗਾਂ ਤੋਂ ਲੈ ਕੇ ਆਸ਼ੀਰਵਾਦ, ਚਾਹ ਛਕ ਕੇ ਨਾਲ ਬਿਸਕੁਟ ਪਾਇਆ ਘੋੜਾ ਆਪਾਂ ਸ਼ਾਹਜਹਾਨਪੁਰ ਵੱਲ ਨੂੰ, ਤੇ ਨੈਸ਼ਨਲ ਹਾਈਵੇ ਤੀਹ ਦੇ ਬੋਰਡ ਕੋਲ ਲਿਆਇਆ ਕਰਦਾ ਖੜਾ ਆਪਾਂ। ਮੈਂ ਕਿਹਾ ਪਾਣੀ ਪੂਣੀ ਪੀ ਲਈਏ। ਮੁਰਾਦਾਬਾਦ ਦੋ ਸੌ ਪੱਚੀ ਤੇ ਦਿੱਲੀ ਚਾਰ ਸੌ ਪੰਦਰਾਂ। ਆਪਣਾ ਸਫ਼ਰ ਮੁਰਾਦਾਬਾਦ ਵੱਲ ਨੂੰ ਆ, ਸ਼ਾਹਜਹਾਨਪੁਰ ਤੋਂ ਬਾਅਦ ਕੱਲ੍ਹ ਨੂੰ ਜਿਹੜਾ ਸਫ਼ਰ ਆ, ਦਿੱਲੀ ਵੱਲ ਨੂੰ ਨਹੀਂ ਆਪਾਂ ਜਾਣਾ ਹੈਗਾ। ਤੇ ਬਾਬੇ ਬਾਰੇ ਥੋੜੀ ਜਿਹੀ ਗੱਲ ਕਰਦੇ ਆ, ਗਗਨਦੀਪ ਬਾਈ ਤੋਂ ਕਰਾਉਣਾ ਤੁਹਾਨੂੰ ਜਾਣਕਾਰੀ ਸਾਂਝੀ ਕਰਦੇ ਆ ਬਾਬੇ ਬਾਰੇ। ਹਾਂ ਬਾਈ, ਬਾਬਾ ਜੀ ਨਾਲ ਜਿਹੜੇ ਕੋਲ ਆਪਾਂ ਰੁਕ ਕੇ ਆਏ ਆ, ਉਹਦੇ ਨਾਲ ਤੁਹਾਡੇ ਮੇਲੇ ਕਿੱਦਾਂ ਹੋਏ?
ਮੈਂ ਬਾਈ ਜਦ ਪਿਛਲੇ ਸਾਲ ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਕਰਕੇ ਆਇਆ, ਮੈਂ ਆ ਜਿਹੜਾ ਆਪਾਂ ਪੁਲ ਉਤਰਦੇ ਤੇ ਮੈਂ ਤਾਂ ਢਾਬਾ ਪੜਿਆ ਲਿਖਿਆ ਸਾਹਮਣੇ ਜਗਤਾਰ ਢਾਬਾ, ਮੈਂ ਕਿਹਾ ਚੱਲ ਕਿਸੇ ਪੰਜਾਬੀ ਦਾ ਹੋਊਗਾ ਵੀ ਚਾਹ ਚੂ ਪੀਨੇ ਆ।
ਹਾਂ ਹਾਂ, ਠੀਕ ਠੀਕ ਠੀਕ
ਸਾਹਮਣੇ ਬਾਬਾ ਜੀ ਯਾਰ ਆ ਮਾਤਾ ਜੀ ਬੈਠੇ ਤੇ ਮੰਜੇ ਪਰ।
ਠੀਕ ਠੀਕ ਠੀਕ,
ਹਾਂ ਬਾਬਾ ਜਾ ਕੇ ਇਹਨਾਂ ਕੋਲ ਸਵੱਬ ਬਣ ਗਿਆ ਦਾਣੇ ਪਾਣੀ ਦਾ, ਇਹਨਾਂ ਨੇ ਵਿਚਾਰਿਆਂ ਨੇ ਚਾਹ ਚੂ ਪਲਾਤੀ, ਜਿੱਦਾਂ ਨੰਬਰ ਸੇਵ ਕਰਿਆ ਪਤਾ।
ਸਹੀ ਸਹੀ ਸਹੀ। ਤੇ ਕਦੋਂ ਦੇ ਆਏ ਆ ਬਾਬਾ ਦੱਸਦਾ ਸੀਗਾ ਇਹ ਬਾਈ?
ਇਹ ਬਾਈ ਪਚਾਸੀ ਛਿਆਸੀ ਚ ਆਏ ਆ ਉਰੇ,
ਉਦੋਂ ਜ਼ਮੀਨ ਕਿੰਨੇ ਨੂੰ ਖਰੀਦੀ ਸੀ? ਨੀ ਪੰਜਾਹ ਕੁ ਹਜ਼ਾਰ ਨੂੰ ਕਿੱਲਾ ਕਹਿੰਦੇ ਸੀ ਨਾ।
ਇਹਨਾਂ ਨੇ ਪੰਜਾਹ ਹਜ਼ਾਰ ਨੂੰ ਕਿੱਲਾ, ਹਾਂ ਪੰਦਰਾਂ ਕਿੱਲੇ ਕਹਿੰਦੇ ਤੇ
ਤੇ ਕਿੰਨੇ ਕਿੱਲੇ ਹੋਏ ਬਾਬੇ ਜੀ? ਪੰਦਰਾਂ ਕਿੱਲੇ। ਤੇ ਹੁਣ ਰੇਟ ਕੀ ਆ ਬਾਈ?
ਹੁਣ ਸਾਢੇ ਤਿੰਨ ਕਰੋੜ ਕਹਿੰਦੇ ਪਿਛਲੇ ਸਾਲ ਮਿਲਦਾ ਤਾਂ, ਹੁਣ ਚਾਰ ਚੂਰ ਹੁਣ ਤਾਂ ਯਾਰ ਉਰੇ ਤਾਂ ਚਾਹੇ ਪੰਜ ਮੰਗ ਲਾ, ਆਹ ਰੋਡ ਪਰ ਤਾਂ ਮੰਨ ਕੇ ਚੱਲ ਵੀ ਇਹਨਾਂ ਦੀ ਅੱਸੀ ਨੱਬੇ ਕਰੋੜ ਦੀ ਜ਼ਮੀਨ ਆ ਹੁਣ ਉਰੇ।
ਹਾਂ, ਮੇਨ ਰੋਡ ਦੇ ਉੱਤੇ ਆ ਜ਼ਮੀਨ ਹੈਗੀ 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 ਆ ਬਾਈ। ਤੇ ਇਦਾਂ ਆ, ਚੜ੍ਹਦੀ ਕਲਾ ਵਾਲੇ ਸਿੰਘ ਆ ਉਹ ਬਿਲਕੁਲ।
ਹਾਂ
ਤੇ ਵਧੀਆ ਲੱਗਾ ਬਾਈ ਉਹਨਾਂ ਨੂੰ ਮਿਲ ਕੇ, ਦਰਸ਼ਨ ਮੇਲੇ ਹੋ ਗਏ ਤੇਰੇ ਕਰਕੇ।
ਵਧੀਆ ਬੰਦੇ ਆ ਵਿਚਾਰੇ।
ਧੰਨਵਾਦ ਗਗਨਦੀਪ ਬਾਈ ਦਾ। ਅਕਾਲ ਤੂਫਾਨ। ਲੋ ਜੀ, ਲਾਈਟਾਂ ਲੱਗ ਗਈਆਂ ਆ, ਧੁੰਦ ਵੀ ਪੈਣੀ ਸ਼ੁਰੂ ਹੋ ਗਈ ਆ, ਤੇ ਆਪਾਂ ਵੀ ਉਦਾਂ ਟਿਕਾਣੇ ਲੱਗ ਚੱਲੇ ਆ। ਤੇ ਕਿਲੋਮੀਟਰ ਆਪਣੇ ਰਹਿ ਗਿਆ ਆ ਸੱਤ ਅੱਠ ਕੋਣਾ ਆ ਕਿਲੋਮੀਟਰ, ਸਾਰੇ ਸੱਤ ਅੱਠ ਕੋਣੇ ਆ। ਤੇ ਫੇਰ ਟਿਕਾਣੇ ਲੱਗ ਕੇ ਕਰਦੇ ਆ ਤੁਹਾਡੇ ਨਾਲ ਗੱਲਬਾਤ ਸਾਂਝੀ ਵੀ ਕਿੱਥੇ ਪਹੁੰਚੇ ਆ ਆਪਾਂ ਤੇ ਕਿੱਥੇ ਆਪਣਾ ਰਾਤ ਦਾ ਟਿਕਾਣਾ ਹੈ ਅੱਜ ਦਾ। ਹਾਂਜੀ ਸੰਗਤ ਜੀ, ਆਪਾਂ ਪਹੁੰਚ ਗਏ ਆ ਗੁਰਦੁਆਰਾ ਅਚੋਲੀਆ ਸਾਹਿਬ। ਆਪਣੇ ਰੋਡ ਦੇ ਉੱਤੇ ਹੀ ਇਹ ਗੁਰਦੁਆਰਾ ਸਥਿਤ ਆ। ਸ਼ਾਹਜਹਾਂਪੁਰ ਤੋਂ ਆਪਣੇ ਜਦੋਂ ਆਪਾਂ ਇਹ ਸੀਤਾਪੁਰ ਵੱਲ ਨੂੰ ਜਾਂਦੇ ਆ, ਲਖਨਊ ਵੱਲ ਨੂੰ, ਜਿਹੜਾ ਲਖਨਊ ਵਾਲਾ ਰੋਡ ਆ, ਤੇ ਸ਼ਾਹਜਹਾਨਪੁਰ ਤੋਂ ਸੀਤਾਪੁਰ ਵੱਲ ਨੂੰ ਇਹ ਵੀਹ ਕਿਲੋਮੀਟਰ ਦੀ ਦੂਰੀ ਤੇ ਹੈ ਸ਼ਾਹਜਹਾਨਪੁਰ ਤੋਂ। ਤੇ ਇੱਥੇ ਆਪਣੇ ਟਰੱਕ ਡਰਾਈਵਰ ਭਰਾ ਸਾਰੇ ਹੀ ਤਕਰੀਬਨ ਰੁਕਦੇ ਹੀ ਆ ਪੰਜਾਬ ਵਾਲੇ ਜਿਹੜੇ ਇਸ ਲਾਈਨ ਨੂੰ ਚੱਲਦੇ ਆ। ਤੇ ਆਪਣੇ ਕਾਰ ਸੇਵਾ ਵਾਲਿਆਂ ਵੱਲੋਂ ਬਣਾਇਆ ਹੋਇਆ ਗੁਰੂ ਘਰ ਆ।
ਤੇ ਇਤਿਹਾਸਿਕ ਗੁਰੂ ਘਰ ਨਹੀਂ ਹੈਗਾ। ਇਹ ਤੁਹਾਡੀ ਜਾਣਕਾਰੀ ਸਾਂਝੀ ਕਰ ਦਿੰਦੇ ਆ, ਕਿਉਂਕਿ ਆਪਣਾ ਗੁਰੂ ਗੋਬਿੰਦ ਸਿੰਘ ਜੀ ਮਾਰਗ ਚੱਲ ਰਿਹਾ ਆ ਸਫ਼ਰ, ਤੇ ਕਿਤੇ ਮੈਂ ਕਿਹਾ ਸੰਗਤ ਇਸ ਭੁਲੇਖੇ ਨਾ ਹੋਵੇ ਵੀ ਖਰੇ ਸ਼ਾਇਦ ਇਤਿਹਾਸਕ ਆ, ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਸਥਾਨ ਨਾ ਕਿਤੇ ਸਮਝ ਲਿਓ। ਇਹ ਵੈਸੇ ਸਥਾਨ ਬਣਿਆ ਹੋਇਆ ਕਾਰ ਸੇਵਾ ਵਾਲਿਆਂ ਵੱਲੋਂ। ਤੇ ਆਪਣਾ ਰਾਤ ਦੀ ਆ ਜਿਹੜਾ ਠਹਿਰਾਓ ਅੱਜ ਇੱਥੇ ਆ, ਰਾਤ ਆਪਾਂ ਇੱਥੇ ਰੁਕਾਂਗੇ। ਜਿਹੜਾ ਇਤਿਹਾਸਿਕ ਸਥਾਨ ਆ ਉਹ ਸ਼ਾਹਜਹਾਨਪੁਰ ਦੇ ਵਿੱਚ ਆ, ਤੇ ਸ਼ਾਹਜਹਾਨਪੁਰ ਆਪਾਂ ਸਵੇਰ ਨੂੰ ਦਰਸ਼ਨ ਕਰਾਂਗੇ। ਵੈਸੇ ਅਲੋਪ ਹੋ ਚੁੱਕਿਆ ਸਥਾਨ ਆ ਉਹ, ਪਰ ਦਰਸ਼ਨ ਜ਼ਰੂਰ ਕਰਨ ਜਾਵਾਂਗੇ ਤੇ ਤੁਹਾਨੂੰ ਵੀ ਕਰਵਾਵਾਂਗੇ ਵੀਡੀਓ ਦੇ ਜ਼ਰੀਏ। ਤੇ ਉਹ ਮਗਰ ਆਪਣਾ ਘੋੜਾ ਤੂਫਾਨ। ਤੇ ਅੱਜ ਦੀ ਸੰਗਤ ਜੀ ਆਪਾਂ ਵੀਡੀਓ ਦੀ ਕਰਦੇ ਹਾਂ ਇੱਥੇ ਸਮਾਪਤੀ, ਤੇ ਮਿਲਦੇ ਹਾਂ ਫਿਰ ਕੱਲ੍ਹ ਨੂੰ ਸਵੇਰ ਨੂੰ। ਜੁੜੇ ਰਹੋ ਸਫ਼ਰਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।